ਪਾਣੀ ਵੱਧ ਰਿਹਾ ਹੈ ਜੀ। ਕੱਲ ਸੀਗਾ ਘੱਟ, ਕੱਲ ਘਟ ਗਿਆ ਸੀ ਤੇ ਹੁਣ ਪਾਣੀ ਅੱਜ ਵੱਧ ਗਿਆ। ਤੇ ਹੁਣ ਪਾਣੀ ਦੇਖ ਲਓ, ਤੁਹਾਨੂੰ ਦਿਖਾਉਣਾ ਚਾਰ ਚੁਫੇਰੇ। ਤੇ ਇੱਧਰ ਮਕਾਨ ਦੇਖ ਲਓ ਕਿਵੇਂ ਡੁੱਬੇ ਆ। ਉਹ ਸਾਰਾ ਰਸਤਾ ਹੁਣ ਜ਼ਿਆਦਾ ਤੇਜ਼ ਹੋ ਗਿਆ, ਪਾਣੀ ਖਰਾਬ ਹੋ ਗਿਆ। ਦੋ ਪਿੰਡ ਇਕੱਠੇ ਨੇ, ਦੋ ਪਿੰਡਾਂ ਦਾ ਗੁਰੂ ਘਰ ਦੋਨੇ ਪਿੰਡਾਂ ਦਾ ਇਕੱਠਾ ਹੈ। ਤੇ ਇੱਥੇ ਪ੍ਰਸ਼ਾਦੇ ਚੱਲਦੇ ਨੇ ਤੇ ਨਾਲੇ ਵਾਟਰ ਪਾਣੀ ਪੀਣ ਨੂੰ ਤੇ ਨਾਲੇ ਬਿਸਕੁਟ। ਇਧਰੋਂ ਪਾਣੀ ਦੀ ਤੇਜ਼ੀ ਦੇਖ ਲਓ ਤੇ ਇਧਰੋਂ ਮਕਾਨ ਦੇਖ ਲਓ ਤੇ ਇਧਰੋਂ ਬੱਚਿਆਂ ਨੂੰ ਲੈ ਕੇ ਜਾਈ ਜਾਂਦੀਆਂ ਭੈਣਾਂ ਮੇਰੀਆਂ। ਦੇਖ ਲਓ ਪਾਣੀ ਹੁਣ ਵਧੀ ਜਾਂਦਾ, ਡੂੰਘਾ ਹੋਈ ਜਾਂਦਾ ਪਾਣੀ। ਛੋਟੇ ਛੋਟੇ ਬੱਚੇ ਚੱਕੇ ਹੋਏ ਆ। ਤੇ ਇੱਧਰ ਮੇਰੀ ਮਾਤਾ ਵੱਡੀ ਉਮਰ ਦੀ, ਉਹ ਵੀ ਵਿਚਾਰੀ ਆ ਰਹੀ ਹੈ। ਰਸਤਾ ਬਹੁਤ ਖਰਾਬ ਆ, ਟਰੈਕਟਰ ਮਸਾਂ ਹੀ ਲੰਘਦਾ ਹੈਗਾ। ਇੱਥੇ ਰੋਕਣਾ। ਆਹ ਦੇਖੋ ਕੀ ਹਾਲ ਹੈ ਮੇਰੀਆਂ ਮਾਤਾਵਾਂ ਦਾ ਤੇ ਬੱਚਿਆਂ ਦਾ, ਛੋਟਿਆਂ ਦਾ। ਛੋਟੇ ਬੱਚੇ ਵੀ ਉਸ ਤਰ੍ਹਾਂ ਹੀ ਹੋ ਗਏ ਹੁਣ, ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਕਿੰਨਾ ਕੁ ਡੂੰਘਾ ਪਾਣੀ ਹੈਗਾ, ਕਿੰਨਾ ਕੁ ਨਹੀਂ ਹੈਗਾ। ਉਸ ਤਰ੍ਹਾਂ ਆਰਾਮ ਨਾਲ ਤੁਰੇ ਆਉਂਦੇ ਬੇਸੰਸ ਹੋ ਕੇ ਹੁਣ।
ਬੰਦੇ ਸਾਡਾ ਨਹੀਂ ਪਏ
ਲੈ ਡਰ ਲੱਗਦਾ ਤੈਨੂੰ? ਨਹੀਂ ਲੱਗਦਾ? ਬੋਲ, ਲੱਗਦਾ ਨੀ ਡਰ? ਤੈਨੂੰ ਵੀ ਨੀ ਲੱਗਦਾ?
ਆਖ ਅਸੀਂ ਬਾਹਰ ਨਹੀਂ ਬੰਦੇ, ਸਾਡਾ ਨਹੀਂ ਵੱਡਾ ਪਾਣੀ ਹੈਗਾ।
ਵੀ ਹੁਣ ਪਤਾ ਲੱਗ ਗਿਆ ਤੁਹਾਨੂੰ ਵੀ ਪਾਣੀ ਤਾਂ ਆਉਂਦਾ ਰਹਿੰਦਾ।
ਦਸ ਦਸ ਵੱਡਾ ਪਾਣੀ ਹੈਗਾ ਸੀ ਸਾਡੇ ਘਰ।
ਅੱਛਾ ਠੀਕ ਆ।
ਦੋ ਫੁੱਟ ਅੰਦਰ
ਮੇਰੀਆਂ ਭੈਣਾਂ ਵੀ ਇੰਨੇ ਡੂੰਘਾਈ ਦੇ ਵਿੱਚੋਂ ਆਈਆਂ, ਦੇਖ ਲਓ ਵਿਚਾਰੀਆਂ ਕਿੰਨੀ ਦੂਰੋਂ।
ਸਾਡਾ ਤਾਂ ਕਮਰਿਆਂ ਤੇ ਜਿਹੜੇ ਪਾਣੀ ਪਿਆ ਮਾਸੇ ਅਜੇ ਤੱਕ ਤਾਂ ਜਿਹੜੇ ਗੱਬ ਜੀ ਬਣੀ ਪਈ ਹੈ।
ਅੱਛਾ ਠੀਕ। ਇੱਥੇ ਘਰਾਂ ਦਾ ਵੀ ਨੁਕਸਾਨ ਹੋਇਆ ਜੀ?
ਹਾਂ, ਉਹ ਫਿਰ ਸਮਾਨ ਤਾਂ ਜੋ ਕਰ ਲਿਆ ਸੀ ਨਾ।
ਠੀਕ ਠੀਕ ਹੈ।
ਹਾਂ, ਸਮਾਨ ਵਿਚਾਰਾ ਕਾਕਾ ਸਵਾਰ ਦੇ।